ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਪੰਜਾਬੀ ਬੋਲੀਆਂ ਵਿੱਚ। ਤੇ ਸੱਤ ਸੌ ਸੱਤ ਸੌ ਛੱਤੀ ਤੋਂ ਲੈ ਕੇ ਸੱਤ ਸੌ ਅਠਤਾਲੀ ਤੱਕ ਆਪਾਂ ਬੋਲੀਆਂ ਲੈ ਕੇ ਆਏ ਹਾਂ। ਜੋ ਬੋਲੀਆਂ ਵਧੀਆ ਲੱਗਣ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਆਪਾਂ ਸ਼ੁਰੂ ਕਰਦੇ ਹਾਂ ਪੰਜਾਬੀ ਬੋਲੀਆਂ। ਚੰਨਾ ਵੇ ਚੰਨਾ, ਤੇਰੀ ਰੋਟੀ ਮੈਂ ਬੰਨਾਂ, ਸਿਰ ਤੇ ਦਹੀਂ ਦਾ ਛੰਨਾ ਵੇ ਛੰਨਾ। ਵੇ ਅੱਗੋਂ ਖਾਲ ਦਾ ਬੰਨਾ, ਪੁੰਨ ਬੰਨ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ, ਪੁੱਲ ਬੰਨ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ, ਪੁੱਲ ਬੰਨ ਵੈਰੀਆ ਵੇ ਮੈਂ ਕਿੱਥੋਂ ਦੀ ਲੰਘਾਂ। ਮਾਏ ਨੀ ਮਾਏ ਦੇ ਮੁਕਲਾਵਾ, ਮਾਏ ਨੀ ਮੇਰਾ ਦੇ ਮੁਕਲਾਵਾ, ਵਾਰ ਵਾਰ ਕੀ ਆਖਾਂ ਨੀ, ਵਿਹੜੇ ਵਿਚਲਾ ਢਹਿ ਗਿਆ ਚੌਂਤਰਾ, ਵਿਹੜੇ ਵਿਚਲਾ ਢਹਿ ਗਿਆ ਚੌਂਤਰਾ। ਸੁੰਨੀਆਂ ਪਈਆਂ ਸਬਾਤਾਂ ਮੇਰੇ ਸ਼ਾਮ ਦੀਆਂ, ਕੌਣ ਕਟਾਵੇ ਰਾਤਾਂ ਮੇਰੇ ਸ਼ਾਮ ਦੀਆਂ, ਕੌਣ ਕਟਾਵੇ ਰਾਤਾਂ ਮੇਰੇ ਸ਼ਾਮ ਦੀਆਂ। ਰਾਤਾਂ ਆਉਣਾ ਸੀ ਇੱਥੇ, ਠੀਕ ਹੈ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰੋਣਾ ਨੀ, ਦੋਨਾਂ ਡੰਗਾਂ ਤੋਂ ਜੋ ਔਖੇ, ਦੋਨਾਂ ਡੰਗਾਂ ਤੋਂ ਜੋ ਔਖੇ ਰਾਜਪੂਤ ਕਹਾਉਣਾ। ਵੇ ਰਹਿੰਦੇ ਪੂਜਦੇ ਮੜ੍ਹੀ ਪੁਰਖਿਆਂ ਦੀ, ਰਹਿੰਦੇ ਪੂਜਦੇ ਮੜ੍ਹੀ ਪੁਰਖਿਆਂ ਦੀ, ਖਾਨਦਾਨੀ ਸਿਰਫ ਕਹਾਉਣਾ। ਸੱਚ ਜਾਣਦੇ ਵੇ, ਸੱਚ ਜਾਣਦੇ ਵੇ, ਸਮਾਂ ਸਦਾ ਪਾਉਣਾ, ਸੱਚ ਜਾਣਦੇ ਨਾ, ਸਮਾਂ ਸਦਾ ਪਾਉਣਾ, ਸੱਚ ਜਾਣਦੇ ਨਾ। ਇਹਨੂੰ ਸੋ ਇਹ ਥੋੜ੍ਹਾ ਵਧੀਆ ਢੰਗ ਨਾਲ ਵੀ ਬੋਲ ਸਕਦੇ ਹਾਂ, ਆਪਣੇ ਤੋਂ ਗਲਤੀ ਹੋ ਗਈ, ਇੰਨਾ ਵਧੀਆ ਨਹੀਂ ਬੋਲਿਆ ਗਿਆ। ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਪਿੰਨੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਪਿੰਨੀ, ਪਹਿਲੀ ਚ ਪਹਿਲੀ ਪਿੰਨੀ ਜੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ। ਜਦ ਮੁੰਡਿਆ ਤੇਰੀ ਪੈਂਦੀ ਰੋਪਣ, ਜਦ ਮੁੰਡਿਆ ਤੇਰੀ ਪੈਂਦੀ ਰੋਪਣ, ਮੈਂ ਵੀ ਵੇਖਣ ਆਈ। ਵੇ ਸਿਰ ਤੇਰੇ ਤੇ ਹਰਾ ਮੂੰਗੀਆ, ਸਿਰ ਤੇਰੇ ਤੇ ਹਰਾ ਮੂੰਗੀਆ, ਗੁੱਟ ਤੇ ਕੜੀ ਸਜਾਈ, ਮੈਥੋਂ ਪਹਿਲਾਂ ਵੇ ਕਿਹੜੀ ਨਾਰ ਹੰਢਾਈ, ਮੈਥੋਂ ਪਹਿਲਾਂ ਵੇ ਕਿਹੜੀ ਨਾਰ ਹੰਢਾਈ, ਮੈਥੋਂ ਪਹਿਲਾਂ ਵੇ। ਤੈਥੋਂ ਪਹਿਲਾਂ ਨੀ ਭਾਬੋ ਨਾਰ ਹੰਢਾਈ, ਤੈਥੋਂ ਪਹਿਲਾਂ ਨੀ ਭਾਬੋ ਨਾਰ ਹੰਢਾਈ, ਮੈਥੋਂ ਪਹਿਲਾਂ ਨੀ। ਜਾਂਦੀ ਕੁੜੀ ਦੀ ਕੁੜਤੀ ਬਦਾਮਾਂ ਵਾਲੀ, ਜਾਂਦੀ ਕੁੜੀ ਦੀ ਕੁੜਤੀ ਬਦਾਮਾਂ ਵਾਲੀ, ਕਿੰਨੀ ਕਿਹੜੇ ਦੀ ਤੂੰ ਭਾਬੀ ਬਣੇਗੀ, ਨੀ ਕਿਹੜੇ ਦੀ ਤੂੰ ਭਾਬੀ ਬਣੇਗੀ, ਦੱਸ ਕਿਹੜੇ ਦੀ ਬਣੇਗੀ ਘਰਵਾਲੀ, ਨੀ ਦੱਸ ਕਿਹੜੇ ਦੀ, ਕਿਹੜੇ ਦੀ ਬਣੇਗੀ ਘਰਵਾਲੀ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰਾਈ ਨੀ, ਭਾਈਆਂ ਨਾਲੋਂ ਭਾਈ ਪਾੜ ਤੇ, ਭਾਈਆਂ ਨਾਲੋਂ ਭਾਈ ਪਾੜ ਤੇ, ਐਸੀ ਸੁਰੰਗ ਚਲਾਈ ਨੀ, ਪਤਾ ਨਹੀਂ ਸ਼ੁਕਰੀਆਂ ਆਈਆਂ ਕਿੱਧਰੋਂ, ਪਤਾ ਨਹੀਂ ਸ਼ੁਰਕਾਨੀਆਂ ਆਈਆਂ ਕਿੱਧਰੋਂ, ਪਰ ਵਿੱਚ ਅਸਮਾਨਾਂ ਫਟਾਈ, ਕੈਦੋਂ ਲੰਘਿਆਂ ਦੀ ਹੁੰਦੀ ਦੇਖ ਰਸਾਈ, ਕੈਦੋਂ ਲੰਘਿਆਂ ਦੀ ਹੁੰਦੀ ਦੇਖ ਰਸਾਈ, ਕੈਦੋਂ ਲੰਘਿਆਂ ਦੀ।
ਘੁੰਗਰੀਆਂ ਪਰਾਂਦੇ ਨੂੰ, ਆਖ ਰਹੀ ਮੈਂ ਜਾਂਦੇ ਨੂੰ, ਕਹਿ ਜਾਈਂ ਵੇ ਲਲਾਰੀ ਨੂੰ, ਦੇ ਡੋਬਾ ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ ਦੇ ਡੋਬਾ ਫੁਲਕਾਰੀ ਨੂੰ, ਦੇ ਡੋਬਾ। ਜਦ ਕੁੜੀਏ ਤੇਰੀ ਪੈਂਦੀ ਰੋਪਣ, ਜਦ ਕੁੜੀਏ ਤੇਰੀ ਪੈਂਦੀ ਰੋਪਣ, ਮੈਂ ਵੀ ਦੇਖਣ ਆਇਆ ਨੀ। ਸਿਰ ਤੇਰੇ 'ਤੇ ਹਰਾ ਮੂੰਗੀਆ, ਸਿਰ ਤੇਰੇ 'ਤੇ ਹਰਾ ਮੂੰਗੀਏ, ਟੇਢਾ ਚੀਰ ਸਜਾਇਆ, ਮੈਥੋਂ ਪਹਿਲਾਂ ਨੀ ਕਿਹੜਾ ਯਾਰ ਹੰਢਾਇਆ, ਮੈਥੋਂ ਪਹਿਲਾਂ ਨੀ ਕਿਹੜਾ ਯਾਰ ਹੰਢਾਇਆ, ਮੈਥੋਂ ਪਹਿਲਾਂ ਨੀ। ਤੈਥੋਂ ਪਹਿਲਾਂ ਵੇ ਜੀਜਾ ਯਾਰ ਹੰਢਾਇਆ, ਤੈਥੋਂ ਪਹਿਲਾਂ ਵੇ ਜੀਜਾ ਯਾਰ ਹੰਢਾਇਆ, ਤੈਥੋਂ ਪਹਿਲਾਂ ਵੇ। ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡਾਂ ਵਿੱਚੋਂ ਪਿੰਡ ਸੁਣੀਂਦਾ, ਪਿੰਡ ਸੁਣੀਂਦਾ ਰੱਖ ਬਈ ਮੋਮਣ ਰਾਹੇ ਤੁਰਦੇ ਨੇ, ਮੋਮਣ ਰਾਹੇ ਤੁਰਦੇ ਨੇ, ਕਾਫਰ ਤੁਰਦੇ ਵੱਖ। ਵੇ ਖੋਜੀ ਨਿਤ ਨਵਾਂ ਖੋਜਦੇ, ਖੋਜੀ ਨਿਤ ਨਵਾਂ ਖੋਜਦੇ, ਰੂੜੀਵਾਦੀ ਆਖਣ ਝੱਖ। ਵਿਰਲਿਆਂ ਵਿਰਲਿਆਂ ਦਾ ਜੀਵਨ ਹੁੰਦਾ ਵੱਖ, ਵਿਰਲਿਆਂ ਵਿਰਲਿਆਂ ਦਾ ਜੀਵਨ ਹੁੰਦਾ ਵੱਖ, ਵਿਰਲਿਆਂ ਵਿਰਲਿਆਂ ਦਾ। ਘਰ ਨੇ ਘਰ ਨੇ ਜਿਨ੍ਹਾਂ ਦੇ ਨੇੜੇ ਨੇੜੇ, ਘਰ ਨੇ ਜਿਨ੍ਹਾਂ ਦੇ ਨੇੜੇ ਨੇੜੇ, ਖੇਤ ਜਿਨ੍ਹਾਂ ਦੇ ਨਿਆਈਆਂ ਨੀ, ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ ਨਣਦਾਂ ਤੇ ਭਰਜਾਈਆਂ, ਗਿੱਧਾ ਪਾ ਚੱਲੀਆਂ। ਸੋਨੇ ਦੀ ਲਾਈ ਕਾੜਨੀ, ਸੋਨੇ ਦੀ ਲਾਈ ਕਾੜਨੀ, ਦੁੱਧ ਰਿੜਕਦੇ ਵਿੱਚ ਪਾਈ ਨੀ, ਜਦੋਂ ਯਾਰ ਨੇ ਨੇ ਦਿੱਤਾ ਗੇੜਾ। ਰੁੱਗ ਮੱਖਣੀ ਦਾ ਆਇਆ, ਉੱਠ ਖੜ੍ਹ ਵੇ ਮਿੱਤਰਾ, ਸਿਖਰ ਦੁਪਹਿਰਾ ਆਇਆ, ਉੱਠ ਖੜ੍ਹ ਵੇ ਮਿੱਤਰਾ, ਸਿਖਰ ਦੁਪਹਿਰਾ ਆਇਆ, ਉੱਠ ਖੜ੍ਹ ਵੇ ਮਿੱਤਰਾ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰੋ ਤੇ ਕਮੈਂਟ ਕਰਕੇ ਤੁਸੀਂ ਇਹ ਦੱਸੋ ਕਿ ਤੁਹਾਨੂੰ ਇਹਨਾਂ ਸਾਰੀਆਂ ਬੋਲੀਆਂ ਵਿੱਚੋਂ ਕਿਹੜੀ ਬੋਲੀ ਸਭ ਤੋਂ ਜ਼ਿਆਦਾ ਪਸੰਦ ਆਈ ਤੇ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਕਰੋ। ਤੁਹਾਡਾ ਬਹੁਤ ਜ਼ਿਆਦਾ।